ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬਾਗਪੁਰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ Shri Guru Nanak Dev ji Italy Trust ਦੇ ਵੱਲੋਂ। ਇੱਥੇ ਭੈਣ ਜੀ ਮਨਜੀਤ ਕੌਰ ਜੀ ਨੇ ਬੇਨਤੀ ਕੀਤੀ ਸੀ ਇਟਲੀ ਟਰਸਟ ਵਾਲਿਆਂ ਨੂੰ ਕਿ ਸਾਡੀ ਮਾਲੀ ਤੌਰ ਤੇ ਹੈਲਪ ਕੀਤੀ ਜਾਵੇ, ਤੇ ਅਸੀਂ ਅੱਜ ਉਹਨਾਂ ਨੂੰ ਹੈਲਪ ਦੇਣ ਆਏ ਹਾਂ। ਵੀਹ ਹਜ਼ਾਰ ਰੁਪਏ ਦੀ ਹੈਲਪ ਇਹਨਾਂ ਨੂੰ ਦੇਣ ਆਏ ਸੀ। ਤੇ ਜਿਹੜੀ ਸਾਡੀ ਭੈਣ ਹੈ ਛੋਟੀ, ਇਹ ਵੀ ਵਿਧਵਾ ਨੇ ਤੇ ਮਾਤਾ ਜੀ ਵੀ ਵਿਧਵਾ ਨੇ। ਭੈਣ ਹੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਤੇ ਇੱਕ ਛੋਟੀ ਜਿਹੀ ਪ੍ਰਾਈਵੇਟ ਜੌਬ ਕਿਸੇ ਦੁਕਾਨ ਤੇ ਕਰਕੇ ਸਾਰੇ ਘਰ ਦਾ ਗੁਜ਼ਾਰਾ ਕਰਦੇ ਆ, ਤੇ ਛੋਟੀ ਬੇਟੀ ਨੂੰ ਵੀ ਪੜ੍ਹਾਉਂਦੇ ਆ, ਘਰ ਦਾ ਵੀ ਗੁਜ਼ਾਰਾ ਕਰਦੇ ਆ। ਇਹਨੇ ਜਿਹੜਾ ਰੂਮ ਲਿਆ ਹੋਇਆ, ਰੈਂਟ ਤੇ ਲਿਆ ਹੋਇਆ। ਇਸ ਕਮਰੇ ਦਾ ਕਿਰਾਇਆ ਵੀ ਭੈਣ ਹੀ ਦਿੰਦੀ ਹੈ, ਬਿਜਲੀ ਦਾ ਬਿੱਲ, ਸਾਰੇ ਖਰਚੇ ਇਸ ਭੈਣ ਸਿਰ ਤੇ ਆ। ਇਹਨਾਂ ਨੇ ਬੇਨਤੀ ਕੀਤੀ ਸੀ ਵੀ ਸਾਡੀ ਹੈਲਪ ਕੀਤੀ ਜਾਵੇ, ਉਹ ਹੈਲਪ ਅੱਜ ਅਸੀਂ ਦੇਣ ਆਏ ਆ। ਤੇ ਜਿੰਨਾ ਵੀ ਭੈਣਾਂ ਭਾਈਆਂ ਨੇ, ਸਾਰਿਆਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਹਿੱਸਾ ਭੇਜਿਆ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਭੈਣ ਭਰਾਵਾਂ ਨੇ ਆਪਣੀ ਨੇਕ ਕਮਾਈ ਵਿੱਚੋਂ ਸਾਨੂੰ ਹਿੱਸਾ ਭੇਜਿਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦੀ ਕਿਰਤ ਕਮਾਈ ਵਿੱਚ ਪਰਮਾਤਮਾ ਵਾਧਾ ਕਰੇ ਤੇ ਇਹਨਾਂ ਦੀ ਟੀਮ ਵੱਲੋਂ ਸਾਨੂੰ ਪੈਸੇ ਦਿੱਤੇ ਗਏ ਆ, ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੇ ਪਰਿਵਾਰ ਦਾ।
ਧੰਨ ਧੰਨ Shri Guru Nanak Dev Ji Italy Trust ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।